ਮੈਂ ਜਗਜੀਤ ਸਿੰਘ ਖਾਈ ਤੇ ਅੱਜ ਅਸੀਂ ਪਹੁੰਚੇ ਹਾਂ ਮਾਣੂੰਕੇ ਗਿੱਲ ਵਿਖੇ। ਜਿਹੜੀ ਇਹ ਤੁਹਾਡੇ ਸਾਹਮਣੇ ਲੋਕੇਸ਼ਨ ਹੈ, ਇਹ ਲੋਕੇਸ਼ਨ ਕੀ ਆ? ਜੀਟੀ ਰੋਡ ਹੈ, ਮੇਨ ਰੋਡ ਹੈ। ਮੇਨ ਰੋਡ ਦੇ ਉੱਪਰ ਸਾਹਮਣੇ ਬਣ ਰਹੀ ਆ ਮਸਜਿਦ ਮੁਸਲਮਾਨ ਭਾਈਚਾਰੇ ਦੀ, ਉਹ ਇਬਾਦਤਗਾਹ ਜਿੱਥੇ ਉਹ ਆਪਣੇ ਉਸ ਪਰਵਰਦਗਾਰ ਨੂੰ ਯਾਦ ਕਰਦੇ ਨੇ। ਅਸੀਂ ਅੱਜ ਇੱਥੇ ਪਹੁੰਚੇ ਹਾਂ ਤੇ ਇੱਥੇ ਪਹੁੰਚਣ ਦਾ ਜਿਹੜਾ ਸਾਡਾ ਕਾਰਨ ਹੈ, ਉਹ ਤੁਹਾਨੂੰ ਅਸੀਂ ਅੱਗੇ ਚੱਲ ਕੇ ਦੱਸਦੇ ਹਾਂ। ਵੱਖ-ਵੱਖ ਮੁਅੱਜ਼ਜ਼ ਹਸਤੀਆਂ ਦੇ ਨਾਲ ਤੁਹਾਡੀ ਗੱਲਬਾਤ ਵੀ ਕਰਵਾਵਾਂਗੇ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਅਸੀਂ ਇੱਕ ਧਾਰਮਿਕ ਸਥਾਨ, ਇੱਕ ਆਸਥਾ ਦੇ ਕੇਂਦਰ ਦੇ ਵਿੱਚ ਖੜ੍ਹੇ ਹਾਂ। ਮਾਣੂੰਕੇ ਗਿੱਲ ਪਿੰਡ ਦੇ ਵਿੱਚ ਸਾਡੇ ਬਹੁਤ ਹੀ ਅਜ਼ੀਜ਼, ਸਾਡੇ ਪਿਆਰ ਮੁਹੱਬਤ ਦੇ ਵਿੱਚ ਅੱਜ ਅਸੀਂ ਮਾਣੂੰਕੇ ਮਸੀਤ ਦੇ ਵਿੱਚ ਖੜ੍ਹੇ ਹਾਂ, ਜਿੱਥੇ ਇੱਕ ਤਾਲੀਮ ਦਿੱਤੀ ਜਾਂਦੀ ਹੈ ਉਹਨਾਂ ਬੱਚਿਆਂ ਨੂੰ ਜਿਹੜੇ ਇਸਲਾਮ ਦੇ ਵਿੱਚ ਪਰਪੱਕ ਹੁੰਦੇ ਨੇ, ਛੋਟੇ ਬੱਚਿਆਂ ਨੂੰ ਜਿਹੜੇ ਬਹੁਤ ਹੀ ਗਰੀਬ ਘਰਾਂ ਤੋਂ ਆਉਂਦੇ ਆ। ਇਸ ਮਸੀਤ ਦੇ ਵਿੱਚ ਉਹਨਾਂ ਨੂੰ ਪੜ੍ਹਾਈ ਕਰਵਾਈ ਜਾਂਦੀ ਆ, ਤਾਲੀਮ ਕਰਾਈ ਜਾਂਦੀ ਆ। ਉਹ ਇਹ ਸਾਡੇ ਇਸ ਅਸਥਾਨ ਦੇ ਉੱਪਰ ਬਹੁਤ ਮੁਅੱਜ਼ਜ਼ ਜਿਹੜੇ ਸਾਡੇ ਕੋਲ ਕਾਜ਼ੀ ਲੁਕਮਾਨ ਮੁਹੰਮਦ ਜੀ, ਇਹ ਵੀ ਖੜ੍ਹੇ ਨੇ, ਪ੍ਰਧਾਨ ਜੀ ਖੜ੍ਹੇ ਨੇ, ਬੂਟਾ ਖਾਨ ਜਿਹੜੇ ਸਾਡੇ ਮੁਸਲਿਮ ਵੈਲਫੇਅਰ ਕਮੇਟੀ ਮਾਣੂੰਕੇ ਗਿੱਲ ਦੇ ਪ੍ਰਧਾਨ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਮੁਸਲਿਮ ਵੈਲਫੇਅਰ ਕਮੇਟੀ ਦੇ ਜਿਹੜੇ ਪੰਜਾਬ ਦੇ ਸਤਿਕਾਰਯੋਗ ਸੀਨੀਅਰ ਆਗੂ ਨੇ ਡਾਕਟਰ ਫਕੀਰ ਮੁਹੰਮਦ ਜੀ, ਚੇਅਰਮੈਨ ਸਾਹਿਬ। ਅੱਜ ਇੱਥੇ ਜਿਹੜੀ ਇਕੱਤਰਤਾ ਹੋਈ ਹੈ, ਜਿਹੜਾ ਇਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਮਸਜਿਦ ਦੇ ਉੱਪਰ ਕੰਮ ਚੱਲ ਰਿਹਾ, ਜਿਹੜਾ ਇਹਦੀ ਉਸਾਰੀ ਅਧੀਨ ਹੈ, ਉਸਾਰੀ ਅਧੀਨ ਹੈ। ਤੇ ਉੱਥੇ ਅਸੀਂ ਸਾਰੇ ਇਸੇ ਕਰਕੇ ਇਕੱਤਰਤ ਹੋਏ ਹਾਂ, ਸਾਡੇ ਸਾਰੇ ਭਰਾ ਇਕੱਠੇ ਹੋਏ ਆ। ਤੇ ਉਸ ਚੱਲਦੇ ਕੰਮ ਦੇ ਵਿੱਚ ਕਹਿੰਦੇ ਆ ਵੀ ਭਗਤ ਕਬੀਰ ਜੀ ਕਹਿੰਦੇ ਨੇ, "ਚਿੜੀ ਚੁੰਝ ਭਰ ਕੇ ਲੈ ਗਈ ਤਾਂ ਨਦੀ ਨਾ ਘਟਿਓ ਨੀਰ।" ਕਹਿੰਦੇ ਨੀਰ ਨਹੀਂ ਘਟਦਾ ਜੇ ਆਪਾਂ ਚੁੰਝ ਭਰ ਕੇ ਲੈ ਜਾਵੇ ਸਾਗਰ ਦੇ ਵਿੱਚੋਂ, ਤੇ ਦਾਨ ਦਿੱਤਿਆਂ ਧਨ ਨਾ ਘਟੇ, ਕਹਿ ਗਏ ਭਗਤ ਕਬੀਰ। ਤੇ ਦਾਨ ਦਿੱਤੇ ਬਿਨਾਂ ਜਾਂ ਦਾਨ ਦੇ ਨਾਲ ਜਿਹੜਾ ਉਹ ਧਨ ਨਹੀਂ ਘਟਦਾ। ਤੇ ਚੱਲਦੇ ਇਸ ਕੰਮ ਦੇ ਵਿੱਚ ਅੱਜ ਇੱਥੇ ਸਾਰੇ ਮੁਅੱਜ਼ਜ਼ ਹਸਤੀਆਂ ਖੜ੍ਹੀਆਂ ਵੀ ਚੱਲਦੇ ਕੰਮ ਦੇ ਵਿੱਚ ਆਪੋ ਆਪਣਾ ਹਿੱਸਾ ਪਾਉਣ। ਜਿਹੜੀ ਇਹ ਉਸਾਰੀ ਹੋ ਰਹੀ ਆ, ਮਸਜਿਦ ਦਾ ਕੰਮ ਚੱਲ ਰਿਹਾ, ਜਿੱਥੇ ਇਬਾਦਤ ਹੁੰਦੀ ਆ, ਜਿੱਥੇ ਉਸ ਪਾਕ ਮੁਹੱਬਤ ਦੇ ਵਿੱਚ ਅੱਲਾਹ ਤਾਲਾ ਨੂੰ ਯਾਦ ਕੀਤਾ ਜਾਂਦਾ ਹੈ, ਉਹਦੀ ਉਸਾਰੀ ਹੈ। ਉਸ ਉਸਾਰੀ ਦਾ ਜਿਹੜੀ ਕਾਰ ਸੇਵਾ ਚੱਲ ਰਹੀ ਹੈ, ਉਸ ਉਸਾਰੀ ਅਧੀਨ ਜਿਹੜੀ ਮਸਜਿਦ ਆ, ਉਹਦੇ ਵਾਸਤੇ ਬੇਨਤੀ ਕਰਨ ਵਾਸਤੇ ਅਸੀਂ ਇਕੱਠੇ ਹੋਏ ਆ ਵੀ ਆਪੋ ਆਪਣੇ ਜਿਹੜਾ ਦਸਵੰਧ ਕੱਢ ਕੇ ਉਹਦੇ ਵਿੱਚੋਂ ਇਸ ਦੇ ਵਿੱਚ ਆਪਣਾ ਹਿੱਸਾ ਪਾਇਆ ਜਾਵੇ। ਤੇ ਨਾਲ ਸਾਡੇ ਸਤਿਕਾਰਯੋਗ ਜਿਹੜੇ ਮੁਅੱਜ਼ਜ਼ ਹਸਤੀਆਂ, ਇਹਨਾਂ ਦਾ ਇਹ ਵੀ ਕਹਿਣਾ ਹੈ ਵੀ ਕਿਸੇ ਅਕਾਊਂਟ ਦੇ ਵਿੱਚ ਪੈਸੇ ਪਾਉਣ ਦੀ ਲੋੜ ਨਹੀਂ।
ਕੋਈ ਸੀਮੈਂਟ ਲਿਆਵੇ, ਕੋਈ ਬਜਰੀ ਲਿਆਵੇ, ਕੋਈ ਸਰੀਆ ਲਿਆਵੇ, ਇਸ ਤਰ੍ਹਾਂ ਜਿਹੜੀ ਹੈਗੀ ਆ ਇਹਦੀ ਸੇਵਾ ਕਰਵਾਈ ਜਾਵੇ।
ਜੀ, ਅਸਲਾਮ ਅਲੈਕਮ। ਮੁਸਲਿਮ ਭਾਈਚਾਰੇ ਨੂੰ ਤੇ ਔਰ ਆਪਣੇ ਸਿੱਖ ਭਾਈਚਾਰੇ ਨੂੰ ਸਤਿ ਸ੍ਰੀ ਅਕਾਲ। ਜਿਹੜੇ ਬਾਹਰੋਂ ਆਏ ਬੰਦੇ ਇਨਸਾਨ, ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ। ਸਾਡਾ ਮਤਲਬ ਕਹਿਣ ਦਾ ਇਹੀ ਹੈ ਜੀ ਵੀ ਜਿਹੜਾ ਮਾਣੂੰਕੇ ਦੀ ਮਸਜਿਦ ਦਾ ਕੰਮ ਚੱਲਦਾ ਆਪਣੇ ਪਿੰਡ ਦਾ, ਇਹ ਮਸਜਿਦ ਦਾ ਕੰਮ ਹੁਣ ਚੱਲਦੇ ਵਿੱਚ ਯੋਗਦਾਨ ਪਾਓ ਜਿੰਨਾ ਹੋ ਸਕਦਾ। ਭਰਪੇ ਦਾ ਕੰਮ ਆ, ਭਰਾਵਾਂ ਦਾ ਕੰਮ ਆ, ਤੇ ਜੋ ਸੀਮੈਂਟ ਦੇ ਸਕਦਾ, ਸਰੀਆ ਦੇ ਸਕਦਾ, ਇੱਟਾਂ ਦੇ ਸਕਦਾ, ਕੋਈ ਵੀ ਮਦਦ ਕਰ ਸਕਦਾ, ਮਦਦ ਕਰੋ। ਆਪਣੇ ਪਿੰਡ ਦਾ ਕੰਮ ਆ ਜੀ। ਜਿਵੇਂ ਆਪਣੀਆਂ ਦੂਜੀਆਂ ਜਗ੍ਹਾ, ਡੇਰੇ, ਗੁਰਦੁਆਰਾ ਸਾਹਿਬ ਬਣੇ ਹੋਏ ਆ, ਇਸ ਤਰ੍ਹਾਂ ਇਹ ਵੀ ਸ਼ਾਨ ਬਣੇ, ਰੋਡ ਦੇ ਉੱਪਰ ਹੈ, ਠੀਕ ਹੈ ਜੀ। ਇਹਦਾ ਥੋੜ੍ਹਾ ਧਿਆਨ ਦੇ ਕੇ ਕੰਮ ਕੀਤਾ ਜਾਵੇ ਤੇ ਸਾਡੀ ਮਦਦ ਕੀਤੀ ਜਾਵੇ ਜੀ।
ਅਸਲਾਮ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ। ਅੱਜ ਅਸੀਂ ਮਾਣੂੰਕੇ ਪਿੰਡ ਦੇ ਵਿੱਚ ਜੀਟੀ ਰੋਡ ਤੇ ਬਣ ਰਹੀ ਮਸਜਿਦ ਦੇ ਵਿੱਚ ਖੜ੍ਹੇ ਹਾਂ। ਇਹ ਇਕੱਲੀ ਮਸਜਿਦ ਹੀ ਨਹੀਂ, ਇਹ ਮਦਰਸਾ ਵੀ ਚੱਲ ਰਿਹਾ ਇੱਥੇ। ਇੱਥੇ ਬਾਹਰੋਂ ਬੱਚੇ ਆ ਕੇ ਜੋ ਗਰੀਬ ਘਰਾਂ ਦੇ, ਉਹ ਇੱਥੇ ਆ ਕੇ ਹੀ ਰਹਿੰਦੇ ਆ ਤੇ ਰੋਟੀ ਪਾਣੀ ਇੱਥੇ ਹੀ ਖਾਂਦੇ ਆ। ਇਸ ਮਸਜਿਦ ਦੇ ਵਿੱਚ ਅਧੂਰੀ ਪਈ ਆ ਜੀ। ਇਸ ਦੀ ਤੁਹਾਨੂੰ ਇਹ ਕਿਹਾ ਜਾਂਦਾ ਕਿ ਇਹਦੀ ਮਦਦ ਕਰੋ ਤਾਂ ਕਿ ਪੂਰੀ ਹੋ ਜਾਵੇ। ਜਿਸ ਤਰੀਕੇ ਨਾਲ ਹੋਰ ਜਿਵੇਂ ਧਾਰਮਿਕ ਜਗ੍ਹਾ ਬਣਾਈਆਂ ਜਾਂਦੀਆਂ ਨੇ, ਇਸੇ ਤਰ੍ਹਾਂ ਹੀ ਇਹ ਰੱਬ ਦਾ ਘਰ ਆ, ਜਿੱਥੇ ਕਿ ਰੱਬ ਦੀ ਇਬਾਦਤ ਕੀਤੀ ਜਾਂਦੀ ਆ। ਤੇ ਤੁਸੀਂ ਵੱਧ ਤੋਂ ਵੱਧ ਯੋਗਦਾਨ ਪਾਓ। ਧੰਨਵਾਦ।
ਜੀ, ਅਸਲਾਮ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ। ਬਿਸਮਿੱਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਹੂੰ ਅੱਲਾਹ ਦੇ ਨਾਮ ਦੇ ਨਾਲ, ਜੋ ਨਿਹਾਇਤ ਮਿਹਰਬਾਨ ਔਰ ਰਹਿਮ ਕਰਨ ਵਾਲਾ ਹੈ। ਮੈਂ ਇਸ ਚੀਜ਼ ਦੀ ਤਾਈਦ ਕਰਦਾ ਹੂੰ ਕਿ ਸਾਡੇ ਜਿਹੜੇ ਮੁਅੱਜ਼ਜ਼ ਮਹਿਮਾਨ ਉਹ ਪਹਿਲੇ ਬੋਲੇ ਹੈਂ ਮੇਰੇ ਤੋਂ ਕਿ ਜਿਹੜਾ ਮਸਜਿਦ ਦਾ ਤਾਮੀਰੀ ਕੰਮ ਸ਼ੁਰੂ ਹੈ, ये काम चल रहा बड़े, और इस मस्जिद का जो काम है ये आप लोगों की ही मदद ਦੇ ਨਾਲ ਚੱਲ रहा। कोई माकूल आमदन नहीं है, बल्कि आप ਜਿੰਨੇ ਵੀ ਭਾਈਚਾਰਾ ਹੈ, ਪੂਰੀ ਇਨਸਾਨੀਅਤ ਦਾ ਸਭ ਦੇ ਨਾਲ ਹੀ ਮਤਲਬ ਜੋ ਹੈ ਇਹ ਧਾਰਮਿਕ ਜਗ੍ਹਾ ਹੈ ਵੀ ਆਪਾਂ ਜਿੰਨੀ ਵੀ ਹੋ ਸਕਦੀ ਹੈ ਵੱਧ ਤੋਂ ਵੱਧ ਇਸ ਦੀ ਮਦਦ ਕੀਤੀ ਜਾਵੇ। ਇੱਟਾਂ ਦੇ ਨਾਲ ਸਰੀਆ, ਸੀਮੈਂਟ, ਬਜਰੀ, ਰੇਤਾ, ਜੋ ਵੀ ਕੋਈ ਦੇ ਸਕਦਾ ਹੈ, ਉਹ ਇੱਥੇ ਦਾਨ ਕਰ ਸਕਦਾ ਹੈ। ਉਹਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਮਤਲਬ ਵੱਖ-ਵੱਖ ਧਰਮਾਂ ਦੇ ਲੋਕ ਆ, ਪਰ ਇੱਕ ਕਮਿਊਨਿਟੀ ਦਾ ਮੈਸੇਜ ਵੀ ਜਾ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ, ਬਿਲਕੁਲ ਸੱਚ ਕਿਹਾ ਤੁਸੀਂ। ਇਹ ਇੱਕ ਬਹੁਤ ਵੱਡਾ ਮੈਸੇਜ ਹੈ। ਕੁੱਲ ਭਾਈਚਾਰਾ ਜਿਹੜਾ ਇੱਥੇ ਸ਼ਾਮਲ ਹੈ ਤੇ ਤੁਹਾਨੂੰ ਖਾਈ ਸਾਹਿਬ, ਬੂਟਾ ਖਾਨ ਜੀ, ਇਹਨਾਂ ਨੇ ਤੁਹਾਨੂੰ ਤਕਰੀਬਨ ਦੱਸ ਹੀ ਦਿੱਤਾ। ਤੁਸੀਂ ਕਿਸੇ ਵੀ ਰੂਪ ਵਿੱਚ ਹੈ ਜਿਹੜੀ ਸੇਵਾ ਇੱਥੇ ਭੇਜ ਸਕਦੇ ਹੋ, ਜੋ ਵੀ ਤੁਹਾਨੂੰ ਸ਼ਰਧਾ, ਮਤਲਬ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਚੋਂ ਬਹੁਤਾ, ਮਾਇਆ ਦੇ ਰੂਪ ਚ ਇਹ ਤੁਹਾਨੂੰ ਜਿਹੜੇ ਨੰਬਰ ਦਿੱਤੇ ਹੋਏ ਤੁਹਾਨੂੰ, ਉਹਨਾਂ ਤੇ ਵੀ ਭੇਜ ਸਕਦੇ ਹੋ। ਅਗਰ ਤੁਸੀਂ ਕੋਈ ਸਮੱਗਰੀ ਭੇਜਣਾ ਚਾਹੁੰਦੇ ਹੋ ਤੇ ਬੜੀ ਖੁਸ਼ੀ ਨਾਲ ਭੇਜ ਸਕਦੇ ਹੋ। ਤੇ ਆਪਣੇ ਕਮਾਈ ਚੋਂ ਹਿੱਸਾ ਪਾਉਂਦੇ ਹੋਏ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਜਗਜੀਤ ਜੀ, ਸਮਾਜ ਸੇਵੀ ਹੋ ਤੁਸੀਂ, ਹਰ ਕਾਰਜਾਂ ਦੇ ਵਿੱਚ ਸਮਾਜ ਦੇ ਵਿੱਚ ਤੁਸੀਂ ਹਮੇਸ਼ਾ ਮੋਹਰੀ ਰਹੇ ਹੋ ਔਰ ਅੱਜ ਮੁਸਲਮਾਨ ਭਾਈਚਾਰੇ ਲਈ ਕੀ ਕਹਿਣਾ ਚਾਹੁੰਦੇ ਹੋ? ਇੱਕ ਛੋਟਾ ਜਿਹਾ ਮੁੱਦਾ ਉਹਨਾਂ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਪਹਿਲਾਂ ਤਾਂ ਜਿੰਨੇ ਵੀ ਇੱਥੇ ਛੋਟੇ ਜਿਹੇ ਸੱਦੇ ਤੇ ਪੱਤਰਕਾਰ ਭਾਈਚਾਰਾ ਅਤੇ ਮੋਹਤਬਰ।